ਅੱਜ ਜਿਹੜੇ ਆਪਾਂ ਪੌਦੇ ਦੀ ਗੱਲ ਕਰਨ ਲੱਗੇ ਆ, ਇਹਨੂੰ ਇੰਗਲਿਸ਼ ਦੇ ਵਿੱਚ ਮੋਰਿੰਗਾ ਕਹਿ ਦਿੰਦੇ ਆ, ਪੰਜਾਬੀ 'ਚ ਇਹਨੂੰ ਸੁਹੰਜਣਾ ਕਹਿ ਦਿੰਦੇ ਆ, ਹਿੰਦੀ 'ਚ ਇਹਨੂੰ ਸਹਿਜਨ ਕਹਿ ਦਿੰਦੇ ਆ। ਵੱਖ-ਵੱਖ ਸਟੇਟਾਂ ਦੇ ਵਿੱਚ ਬਾਕੀ ਦਾ ਵੱਖ-ਵੱਖ ਨਾਮ ਆ। ਆਯੁਰਵੇਦ ਦੇ ਵਿੱਚ ਲਿਖਿਆ ਗਿਆ ਕਿ ਤਿੰਨ ਸੌ ਤੋਂ ਵੱਧ ਬਿਮਾਰੀਆਂ ਨੂੰ ਠੀਕ ਕਰਨ ਦੀ ਸ਼ਮਤਾ ਰੱਖਦਾ ਆ। ਜੇ ਤੰਦਰੁਸਤ ਬੰਦਾ ਖਾਂਦਾ, ਕਦੀ ਜ਼ਿੰਦਗੀ 'ਚ ਬਿਮਾਰ ਨਹੀਂ ਹੁੰਦਾ। ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਇਹਦੇ ਬਾਰੇ ਪ੍ਰਚਾਰ ਕਰਨ ਦੇ ਆ। YouTube ਤੇ Google ਤੇ ਵੇਖਿਓ ਤੁਸੀਂ, ਵੱਡੇ ਵੱਡੇ ਦੇਸ਼ਾਂ ਦੇ ਡਾਕਟਰ, ਵੱਡੇ ਵੱਡੇ ਜਿਹੜੇ ਸੰਤ ਮਹਾਂਪੁਰਸ਼ ਆ, ਉਹ ਇਹਦੇ ਬਾਰੇ ਬੋਲਦੇ ਨਜ਼ਰ ਆਉਣਗੇ ਤੁਹਾਨੂੰ। YouTube ਤੇ ਪਤਾ ਨਹੀਂ ਸੌਵਾਂ ਦੇ ਹਿਸਾਬ ਨਾਲ ਵੀਡੀਓ। ਆਪਾਂ ਫਿਰ ਇਹਦੇ ਪ੍ਰੈਕਟੀਕਲੀ ਰਿਜ਼ਲਟ ਲਏ, ਵਾਕਿਆ ਹੀ ਇਹਦੇ ਨਾਲ ਬਿਮਾਰੀਆਂ ਠੀਕ ਹੋਈਆਂ। ਸ਼ੂਗਰ, ਬੀਪੀ, ਥਾਇਰਾਇਡ, ਕੈਂਸਰ ਵਰਗੀਆਂ ਬਿਮਾਰੀਆਂ ਦੇ ਵੀ ਆਪਾਂ ਨੂੰ ਰਿਜ਼ਲਟ ਮਿਲੇ ਆ। ਗੋਡੇ ਜਿਨ੍ਹਾਂ ਦੇ ਬਦਲਣੇ ਪੈਣੇ, ਉਹ ਬੰਦੇ ਠੀਕ ਹੋਏ। ਸੈਕਸ ਦੇ ਮਰੀਜ਼ ਪਤਾ ਨਹੀਂ ਕਿੰਨੇ ਕੁ ਠੀਕ ਹੋਏ, ਗਠੀਆ ਠੀਕ ਹੋਇਆ। ਬਾਕੀ ਦੀ ਜੜ੍ਹ ਤੋਂ ਲੈ ਕੇ ਲਾਸਟ ਦਾ ਪੱਤਾ, ਹਰ ਇੱਕ ਚੀਜ਼ ਦੇ ਵਿੱਚ ਦਵਾਈਆਂ ਵਾਲੇ ਗੁਣ ਆ। ਇਹ ਕੋਈ ਮੈਡੀਸਨ ਨਹੀਂ ਗਾ, ਇਹ ਇੱਕ ਫੂਡ ਸਪਲੀਮੈਂਟ ਆ। ਹਾਂਜੀ, ਇਹਦੀ ਜੜ੍ਹ ਨੂੰ, ਇਹਦੀ ਮੂਲੀ ਟਾਈਪ ਹੁੰਦੀ ਇਹਦੀ ਜੜ੍ਹ, ਤੇ ਇਹਨੂੰ ਇਹਦੀ ਚਾਰ ਪੈਂਦਾ, ਇਹਦੀ ਸਬਜ਼ੀ ਬਣਦੀ ਆ ਤੇ ਬੜਾ ਸਵਾਦੀ ਚਾਰ ਪੈਂਦਾ।
ਇਹ ਜਿਵੇਂ ਆਪਾਂ ਦਿਖਾਇਓ ਜੜ। ਹੂੰ
ਤੁਸੀਂ ਮਾਰਕੀਟ 'ਚ ਬੜਾ ਬੜਾ ਮਹਿੰਗਾ ਦਾ ਚਾਰ ਵਿਕਦਾ ਆ। ਤੁਸੀਂ ਵੇਖ ਲਓ ਕਿੰਨਾ ਰੌਲਾ ਵਾ, ਰੁੱਖ ਲੋਕੀ ਵੱਢੀ ਜਾਂਦੇ ਰਹੇ ਤੇ ਕਰੋਨਾ ਦੇ ਵਿੱਚ ਕਿੰਨਾ ਰੌਲਾ ਪਿਆ ਕਿ ਆਕਸੀਜਨ ਦੀ ਲੋੜ ਆ, ਆਕਸੀਜਨ ਚਾਹੀਦੀ ਆ।
ਹੂੰ
ਤੇ ਕੁਦਰਤ ਨਾਲ ਵੇਖੋ ਜੁੜਨਾ ਹੀ ਪੈਣਾ ਆ।
ਹੂੰ
ਤੇ ਉਹ ਪਹਿਲਾਂ ਜਿੱਦਾਂ ਫਿਲਟਰ ਕਹਿੰਦੇ ਲਾ ਲਓ, ਹੁਣ ਕਹਿੰਦੇ ਤਾਂਬੇ ਵਾਲੇ ਫਿਲਟਰ ਲਾਓ, ਤੇ ਹੁਣ ਉਹ ਪੁਰਾਣੇ ਲੋਕਾਂ ਨੂੰ ਸੁੱਟਦੇ ਨੇ ਤੇ ਹੁਣ ਕਹਿਣਾ ਕਿ ਆਹ ਤਾਂਬੇ ਵਾਲੇ ਲਾ ਲਓ। ਪਹਿਲਾਂ ਕਹਿੰਦੇ ਆ ਪੇਸਟਾਂ ਵਰਤੋ, ਹੁਣ ਕਹਿੰਦੇ ਆ ਨਿੰਮ ਪੈ ਜਾਂਦੀ ਇਹਦੇ ਵਿੱਚ, ਆਹ ਪੈ ਜਾਂਦੇ ਆ। ਕੁਦਰਤ ਨਾਲ ਜੁੜੋਗੇ ਤੇ ਫੇਰ ਹੀ ਤੁਸੀਂ ਬਚ ਸਕਦੇ ਜੇ, ਕੋਈ ਦਵਾਈਆਂ ਤੋਂ ਹੱਲ ਨਹੀਂ ਹੈਗਾ। ਆਯੁਰਵੇਦ ਨਾਲ ਜੁੜੋ, ਜੋ ਵੀ ਕੁਦਰਤ ਨੇ ਆਪਾਂ ਨੂੰ ਦਿੱਤਾ ਆ।
The city headlines ਦੇਖਦੇ ਹੋ ਤੁਸੀਂ ਤੇ ਮੈਂ ਹਾਂ ਦਾਨਿਸ਼ ਗੁਪਤਾ। ਇੱਕ ਸਮਾਂ ਅਜਿਹਾ ਸੀਗਾ ਜਦੋਂ ਆਪਾਂ ਕੁਦਰਤ ਨਾਲ ਜੁੜ ਕੇ ਰਹਿੰਦੇ ਸੀਗੇ, ਹਰੇਕ ਚੀਜ਼ ਆਪਾਂ ਕੁਦਰਤ ਕੋਲੋਂ ਲੈ ਕੇ ਉਸ ਦੀ ਜਿਹੜੀ ਵਰਤੋਂ ਕਰਦੇ ਸੀਗੇ, ਚਾਹੇ ਉਹ ਦੁੱਧ ਹੈ, ਚਾਹੇ ਉਹ ਘਿਓ ਹੈ, ਚਾਹੇ ਉਹ ਦਹੀਂ ਹੈ, ਚਾਹੇ ਉਹ ਲੱਸੀ ਹੈ, ਚਾਹੇ ਉਹ ਪੇੜ ਪੌਦੇ ਨੇ, ਜਿਹੜੇ ਵੀ ਪੌਦਿਆਂ ਤੋਂ ਤੱਤ ਮਿਲਦੇ ਸੀਗੇ ਉਹਨਾਂ ਦੀ ਵਰਤੋਂ ਹੋਇਆ ਕਰਦੀ ਸੀਗੀ। ਨਿੰਮ, ਬਬੂਲ, ਆਮਲਾ, ਅਨੇਕਾਂ ਲੱਖਾਂ ਪ੍ਰਕਾਰ ਦੇ ਐਸੇ ਪੌਦੇ ਹੋਇਆ ਕਰਦੇ ਸੀਗੇ ਜਿਨ੍ਹਾਂ ਦੀ ਵਰਤੋਂ ਹੁੰਦੀ ਸੀਗੀ। ਇੱਕ ਸਮਾਂ ਅਜਿਹਾ ਆ ਗਿਆ ਜਦੋਂ ਸਾਇੰਸ ਨੇ ਤਰੱਕੀ ਕੀਤੀ, ਵਿਗਿਆਨ ਨੇ ਤਰੱਕੀ ਕੀਤੀ, ਅਸੀਂ ਇਹਨਾਂ ਚੀਜ਼ਾਂ ਦੀ ਵਰਤੋਂ ਕਰਨੀ ਛੱਡ ਦਿੱਤੀ। ਅਸੀਂ ਆਦੀ ਹੋ ਗਏ ਐਲੋਪੈਥਿਕ ਦਵਾਈਆਂ ਦੇ, ਅਸੀਂ ਆਦੀ ਹੋ ਗਏ ਪੈਕਟਾਂ ਦੇ ਜਿਹੜੇ ਵਿਦੇਸ਼ਾਂ ਦੇ ਵਿੱਚੋਂ ਤਿਆਰ ਹੋ ਕੇ ਆਉਂਦੇ ਨੇ ਤੇ ਸਾਡੇ ਦੇਸ਼ ਦੇ ਲੱਖਾਂ ਕਰੋੜਾਂ ਰੁਪਏ ਜਿਹੜੇ ਵਿਦੇਸ਼ਾਂ ਦੇ ਵਿੱਚ ਅੱਜ ਵੀ ਜਾ ਰਹੇ ਨੇ। ਜੇ ਕੋਈ ਗੱਲ ਕਰਦਾ ਹੈ ਆਯੁਰਵੇਦ ਦੀ ਕਿ ਇਹਦੇ ਨਾਲ ਵੱਡੀਆਂ ਵੱਡੀਆਂ ਬਿਮਾਰੀਆਂ ਜੋ ਅੱਜ ਦੇ ਸਮੇਂ ਤੇ ਆ ਰਹੀਆਂ ਨੇ ਠੀਕ ਹੁੰਦੀਆਂ ਨੇ, ਚਾਹੇ ਕੈਂਸਰ ਹੈ, ਚਾਹੇ ਉਹ ਸ਼ੂਗਰ ਹੈ, ਬੀਪੀ ਹੈ, ਤੇ ਉਸ ਦੇ ਉੱਪਰ ਕਰੋੜਾਂ ਰੁਪਏ ਦੇ ਦਾਅਵੇ ਠੋਕ ਦਿੱਤੇ ਜਾਂਦੇ ਨੇ। ਲੇਕਿਨ ਅੱਜ ਗੱਲ ਕਰਾਂਗੇ ਅਜਿਹੇ ਪੌਦੇ ਦੀ ਜਿਸ ਦੇ ਬਾਰੇ ਦੇਸ਼ ਦੇ ਪ੍ਰਧਾਨ ਮੰਤਰੀ ਵੀ ਗੱਲ ਕਰਦੇ ਨੇ, ਵੱਡੀ ਵੱਡੀ ਕੰਪਨੀਆਂ, ਨਾਸਾ ਵਰਗੀ ਕੰਪਨੀ ਨੇ ਇਸ ਦੇ ਉੱਪਰ ਰਿਸਰਚ ਕੀਤੀ ਹੈ। ਕੀ ਹੈ ਇਸ ਪੌਦੇ ਦੀ ਕਹਾਣੀ, ਕਿੱਥੋਂ ਮਿਲਦਾ ਹੈ, ਕੀ ਇਸ ਬੂਟੇ ਦੇ ਫਾਇਦੇ ਨੇ, ਸਾਰੀ ਗੱਲਬਾਤ ਕਰਦੇ ਨੇ। ਵੀਰ ਜੀ ਬਹੁਤ ਬਹੁਤ ਸਵਾਗਤ।
ਧੰਨਵਾਦ ਜੀ ਤੁਹਾਡਾ ਇੱਥੇ ਆਉਣ ਦਾ ਤੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਅਹ ਬਾਈ ਜੀ ਕੀ ਨਾਮ ਹੈ ਆਪਣਾ ਸਭ ਤੋਂ ਪਹਿਲਾਂ ਤੇ ਕਿਸ ਪੌਦੇ ਦੀ ਆਪਾਂ ਗੱਲ ਕਰਨੀ ਹੈ, ਉਹਦਾ ਨਾਮ ਵੀ ਦੱਸੋ।
ਮੇਰਾ ਨਾਮ ਆਸ਼ੀਸ਼ ਚੀਮਾ ਅਤੇ ਅੱਜ ਜਿਹੜੇ ਆਪਾਂ ਪੌਦੇ ਦੀ ਗੱਲ ਕਰਨ ਲੱਗੇ ਹਾਂ, ਇਹਨੂੰ ਇੰਗਲਿਸ਼ ਦੇ ਵਿੱਚ ਮੋਰਿੰਗਾ ਕਹਿ ਦਿੰਦੇ ਆ, ਪੰਜਾਬੀ 'ਚ ਇਹਨੂੰ ਸੁਹੰਜਣਾ ਕਹਿ ਦਿੰਦੇ ਆ, ਹਿੰਦੀ 'ਚ ਇਹਨੂੰ ਸਹਿਜਨ ਕਹਿ ਦਿੰਦੇ ਆ। ਵੱਖ-ਵੱਖ ਸਟੇਟਾਂ ਦੇ ਵਿੱਚ ਬਾਕੀ ਦਾ ਵੱਖ-ਵੱਖ ਨਾਮ ਆ। ਇਹਦੇ ਬਾਰੇ ਤੁਸੀਂ ਗੂਗਲ 'ਤੇ, YouTube 'ਤੇ ਸਰਚ ਕਰ ਸਕਦੇ, ਤੁਹਾਨੂੰ ਇਹਦੇ ਬਾਰੇ ਸਾਰੀ ਜਾਣਕਾਰੀ ਉੱਥੇ ਵੀ ਮਿਲ ਜੂਗੀ।
ਹੂੰ
ਅਤੇ ਆਯੁਰਵੇਦ ਦੇ ਵਿੱਚ ਲਿਖਿਆ ਗਿਆ ਕਿ ਤਿੰਨ ਸੌ ਤੋਂ ਵੱਧ ਬਿਮਾਰੀਆਂ ਨੂੰ ਠੀਕ ਕਰਨ ਦੀ ਸ਼ਮਤਾ ਰੱਖਦਾ ਆ। ਜੇ ਤੰਦਰੁਸਤ ਬੰਦਾ ਖਾਂਦਾ, ਕਦੀ ਜ਼ਿੰਦਗੀ 'ਚ ਬਿਮਾਰ ਨਹੀਂ ਹੁੰਦਾ। ਆਪਾਂ ਨੂੰ ਵੀ ਜਿੱਦਾਂ ਅੱਜ ਮੈਂ ਸਰੋਤਿਆਂ ਨੂੰ ਜਾਣਕਾਰੀ ਦਿੰਦਾ, ਮੈਨੂੰ ਵੀ ਕਿਸੇ ਨੇ ਇਹਦੇ ਬਾਰੇ ਜਾਣਕਾਰੀ ਦਿੱਤੀ, ਮੇਰੇ ਮਨ 'ਚ ਆਇਆ ਕਿ ਆਪਾਂ YouTube Google 'ਤੇ ਨਾ ਰਹੀਏ, ਆਪਾਂ ਪ੍ਰੈਕਟੀਕਲੀ ਰਿਜ਼ਲਟ ਲੈ ਕੇ ਵੇਖੀਏ। ਆਪਾਂ ਫਿਰ ਇਹਦੇ ਪ੍ਰੈਕਟੀਕਲੀ ਰਿਜ਼ਲਟ ਲਏ, ਵਾਕਿਆ ਹੀ ਇਹਦੇ ਨਾਲ ਬਿਮਾਰੀਆਂ ਠੀਕ ਹੋਈਆਂ। Sugar, B P, thyroid, cancer ਵਰਗੀਆਂ ਬਿਮਾਰੀਆਂ ਦੇ ਵੀ ਆਪਾਂ ਨੂੰ ਰਿਜ਼ਲਟ ਮਿਲੇ ਆ। ਅਤੇ ਗੋਡੇ ਜਿਹਨਾਂ ਦੇ ਬਦਲਣੇ ਪੈਣੇ ਉਹ ਬੰਦੇ ਠੀਕ ਹੋਏ, ਸੈਕਸ ਦੇ ਮਰੀਜ਼ ਪਤਾ ਨਹੀਂ ਕਿੰਨੇ ਕੁ ਠੀਕ ਹੋਏ, ਗਠੀਆ ਠੀਕ ਹੋਇਆ। ਇੱਥੋਂ ਤੱਕ ਕਿ ਇੱਕ ਦੋ ਦੋ ਤਿੰਨ ਲੇਡੀਜ਼ ਉਹਨਾਂ ਦੇ ਬੱਚਾ ਨਹੀਂ ਹੁੰਦਾ ਸੀ, ਦਵਾਈਆਂ ਖਾ ਕੇ ਅੱਕ ਚੁੱਕੇ ਸੀ, ਪਰ ਉਹਨਾਂ ਨੂੰ ਵੀ ਦੱਸਿਆ, YouTube 'ਤੇ ਵੇਖਿਆ ਕਿ ਇਹਦੇ ਵਿੱਚ ਠੀਕ ਹੋ ਜਾਂਦੇ ਆ।
ਹੂੰ
ਉਹਨਾਂ ਨੂੰ ਦਿੱਤੇ ਹੁੰਦੇ, ਚਲੋ ਵੇਖ ਲੈਂਦੇ ਹਾਂ ਜੇ ਹੋ ਜੂ, ਨਾ ਹੋਊ ਤਾਂ ਨਾ ਸਹੀ, ਆਪਾਂ ਕਿਹੜਾ ਕੋਈ ਪੈਸਾ ਲਿਆ।
ਅੱਕ ਕੇ ਖਾ ਹੀ ਲੈਂਦੇ ਜੀ।
ਉਹਨਾਂ ਨੇ ਖਾ ਖਾਧਾ ਤਾਂ ਉਹਨਾਂ ਦੇ ਬੱਚਾ ਵੀ ਹੋਇਆ ਵਿਚਾਰਿਆਂ ਦੇ। ਅਤੇ ਕੁਦਰਤ ਨੇ ਤੁਹਾਨੂੰ ਇਹ ਬੂਟਾ ਦਿੱਤਾ ਜੇ, ਕੋਈ ਇਹ ਨਹੀਂ ਗਾ ਸਾਡੇ ਕੋਲ ਹੀ ਆ, ਜਿੱਥੋਂ ਮਰਜ਼ੀ ਲੈ ਲਓ ਤੁਸੀਂ। ਇਹ ਇਹਦੇ ਫਾਇਦੇ ਫਾਇਦੇ, ਕੋਈ ਨੁਕਸਾਨ ਨਹੀਂ ਆ। ਇਹਨੂੰ ਵਰਤੋ ਅਤੇ ਤੁਹਾਨੂੰ ਫਾਇਦੇ ਹੋਣਗੇ ਇਹਦੇ।
ਅ, ਬਾਈ ਜੀ, ਪਹਿਲਾਂ ਮੈਨੂੰ ਇਹ ਦੱਸੋ ਕਿ ਇਸ ਬੂਟੇ ਦੇ ਬਾਰੇ ਗੱਲ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਕਰਦੇ ਨੇ, ਗੂਗਲ ਤੇ ਸਰਚ ਮਾਰ ਲਈਏ ਮੋਸਟ ਨਿਊਟ੍ਰੀਸ਼ਨਲ ਪਲਾਂਟ, ਇਸ ਦੀ ਗੱਲ ਹੁੰਦੀ ਹੈ। ਕਹਿੰਦੇ ਕਿ ਅ, ਆਂਡਿਆਂ ਨਾਲ ਵੱਧ ਪ੍ਰੋਟੀਨ ਹੈ, ਕੈਲਸ਼ੀਅਮ ਹੈ, ਪੋਟਾਸ਼ੀਅਮ ਹੈ। ਕੋਈ ਤੱਤ ਮੈਨੂੰ ਲੱਗਦਾ ਇਹੋ ਜਿਹਾ ਹੋਣਾ ਹੀ ਨਹੀਂ ਜਿਹੜਾ ਨਾ ਇੱਥੇ ਮਤਲਬ ਮੁੱਕਦਾ ਹੋਵੇ ਇਸ ਦੇ ਵਿੱਚ, ਜਿਹੜਾ ਨਾ ਹੋਵੇ। ਕਹਿੰਦੇ ਤਿੰਨ ਸੌ ਤੋਂ ਵੱਧ ਬਿਮਾਰੀਆਂ ਠੀਕ ਕਰਦਾ। ਕਿੰਨੀ ਕੁ ਸੱਚਾਈ ਹੈ ਇਹਨਾਂ ਗੱਲਾਂ ਦੇ ਵਿੱਚ? ਕਿਉਂਕਿ ਬਹੁਤ ਗੂਗਲ ਤੇ ਫੈਲਿਆ, ਬਹੁਤ YouTube ਤੇ ਵੀਡੀਓ ਪਈਆਂ ਨੇ, ਲੋਕਾਂ ਨੂੰ ਪਤਾ ਨਹੀਂ ਹੈ ਲੇਕਿਨ ਇਸ ਬਾਰੇ।
ਸਹੀ ਗੱਲ ਆ, ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਇਹਦੇ ਬਾਰੇ ਪ੍ਰਚਾਰ ਕਰਨ ਡਏ ਆ। YouTube 'ਤੇ, ਗੂਗਲ 'ਤੇ ਵੇਖਿਓ ਤੁਸੀਂ, ਵੱਡੇ ਵੱਡੇ ਦੇਸ਼ਾਂ ਦੇ ਡਾਕਟਰ, ਵੱਡੇ ਵੱਡੇ ਜਿਹੜੇ ਸੰਤ ਮਹਾਂਪੁਰਸ਼ ਆ, ਉਹ ਇਹਦੇ ਬਾਰੇ ਬੋਲਦੇ ਨਜ਼ਰ ਆਉਣਗੇ ਤੁਹਾਨੂੰ। YouTube 'ਤੇ ਪਤਾ ਨਹੀਂ ਸੌਵਾਂ ਦੇ ਹਿਸਾਬ ਨਾਲ ਵੀਡੀਓ ਪਈ ਆ।
ਇਹ ਹੁੰਦੀਆਂ ਤਿੰਨ ਸੌ ਬਿਮਾਰੀਆਂ ਠੀਕ ਕਰਨਾ?
ਹਾਂ, ਮਤਲਬ ਕਿ ਆਯੁਰਵੇਦ ਦੇ ਵਿੱਚ ਲਿਖਿਆ ਅਤੇ ਆਪਾਂ ਨੂੰ ਜਿੰਨੀਆਂ ਵੇਖੋ ਤਿੰਨ ਸੌ ਤੋਂ ਵੱਧ ਮੈਨੂੰ ਨਾ ਪਤਾ, ਨਾ ਤਾਂ ਡਾਕਟਰਾਂ ਨੂੰ ਪਤਾ ਹੋਣਾ, ਪਰ ਜਿੰਨਾ ਕੁ ਸਾਡੇ ਲਾਗੇ ਲਾਗੇ ਬਿਮਾਰੀਆਂ ਆਪਾਂ ਲੋਕਾਂ ਨੂੰ ਦਿੱਤੇ ਆ ਅਤੇ ਵਾਕਿਆ ਹੀ ਉਹਨਾਂ ਨੂੰ ਫਾਇਦਾ ਹੋਇਆ, ਰਿਜ਼ਲਟ ਮਿਲੇ ਆ। ਅਤੇ ਵਾਕਿਆ ਹੀ ਇਹਦੇ 'ਚ ਬੂਟੇ 'ਚ ਦਮ ਆ। ਆਪਾਂ ਪ੍ਰੈਕਟੀਕਲੀ ਰਿਜ਼ਲਟ ਲੈ ਚੁੱਕੇ ਆ, ਵਰਤੇ ਆ ਲੋਕ। ਇਹਦੇ ਬਾਰੇ ਕਿਸੇ ਨੂੰ ਸ਼ੱਕ ਹੋਵੇ ਤਾਂ ਤੁਹਾਨੂੰ ਮਿਲਾ ਸਕਦੇ ਆ ਬੰਦੇ ਜਿਨ੍ਹਾਂ ਦੀਆਂ ਬਿਮਾਰੀਆਂ ਠੀਕ ਹੋਈਆਂ ਆ। ਇਹਦੇ 'ਚ ਜਿੰਨੀਆਂ ਵੀ ਆਪਾਂ ਨੂੰ ਕੁਦਰਤ ਨੇ ਜ਼ਮੀਨ 'ਚ ਉੱਗਣ ਵਾਲੀਆਂ ਚੀਜ਼ਾਂ ਦੇ ਦਿੱਤੀਆਂ ਨਾ, ਫਲ, ਫਰੂਟ, ਸਬਜ਼ੀਆਂ, ਜੋ ਉਹਨਾਂ 'ਚ ਤੱਤ ਪਾਏ ਤੇ ਨਾ ਉਹਨਾਂ ਨਾਲੋਂ ਵੱਧ ਕੇ ਕੁਦਰਤ ਨੇ ਦੇ ਪੱਤਿਆਂ ਦੇ ਵਿੱਚ ਹੀ ਗੁਣ ਪਾਤੇ ਆ। ਬਾਕੀ ਦੀ ਜੜ੍ਹ ਤੋਂ ਲੈ ਕੇ ਲਾਸਟ ਦਾ ਪੱਤਾ, ਹਰ ਇੱਕ ਚੀਜ਼ ਦੇ ਵਿੱਚ ਦਵਾਈਆਂ ਵਾਲੇ ਗੁਣ ਆ। ਇਹ ਕੋਈ ਮੈਡੀਸਨ ਨਹੀਂ ਗਾ, ਇਹ ਇੱਕ ਫੂਡ ਸਪਲੀਮੈਂਟ ਆ।
ਹੂੰ
ਇਹਨੂੰ ਤੁਸੀਂ ਫੂਡ ਸਪਲੀਮੈਂਟ ਦੇ ਤੌਰ 'ਤੇ ਲੈ ਸਕਦੇ, ਕਿਉਂਕਿ ਆਪਣੀ ਜਿਹੜੀ ਬੋਡੀ ਹੁੰਦੀ ਉਹ ਤੱਤਾਂ ਦੇ ਨਾਲ ਚੱਲਦੀ, ਨਾ ਕਿ ਭੋਜਨ ਦੇ ਨਾਲ। ਜੋ ਵੀ ਆਪਾਂ ਖਾਂਦੇ ਹਾਂ, ਆਪਣੀ ਬੋਡੀ ਆਪਣੀ ਓਬਜ਼ਰਵ ਕਰ ਲੈਂਦੀ ਆ, ਬਾਕੀ ਜਿਹੜੇ ਹੁੰਦੇ ਆ ਫਲ ਜਿਹੜੀ ਵੇਸਟ ਹੁੰਦਾ ਉਹ ਬਾਹਰ ਡੇਲੀ ਡੇਲੀ ਕੱਢ ਦਿੰਦੀ ਆ।
ਵੇਸਟ ਨੇ।
ਅਤੇ ਤੁਸੀਂ ਇਹਨੂੰ ਫਾਇਦੇ ਲਓ ਇਹਦੇ, ਇਹਨੂੰ ਵਰਤੋ, ਇਹਦਾ ਕੋਈ ਨੁਕਸਾਨ ਨਹੀਂ, ਇਹਦਾ ਕੋਈ ਸਾਈਡ ਇਫੈਕਟ ਨਹੀਂ ਗਾ। ਇਹਦੇ 'ਚ ਗੁਣ ਹੀ ਗੁਣ ਆ, ਇਹਨੂੰ ਤੁਸੀਂ ਵਰਤ ਕੇ ਵੇਖੋ ਇੱਕ ਵਾਰੀ।
ਹੂੰ
ਵਿਟਾਮਿਨ ਸੀ ਬਹੁਤ ਜ਼ਿਆਦਾ ਇਹਦੇ ਵਿੱਚ, ਹਰ ਇੱਕ ਤੱਤ ਕੁਦਰਤ ਦੇ ਪੱਤਿਆਂ ਦੇ ਵਿੱਚ ਪਾਇਆ।
ਹੂੰ ਬਾਈ, ਇਹ ਪਹਿਲਾਂ ਦਿਖਾਓ ਸਾਰਾ, ਇਹਦੀ ਜਿਹੜੀ ਜੜ ਹੈ ਇਹ ਵੀ ਵੱਖਰੀ ਜੀ ਹੈ ਤੇ ਜਿਵੇਂ ਕੋਈ ਫਰੂਟ ਨਿਕਲਿਆ ਹੁੰਦਾ ਥੱਲੇ, ਇਹ ਵੀ ਖਾਧੀ ਜਾਂਦੀ ਸਾਰੀ।
ਹਾਂਜੀ, ਇਹਦੀ ਜੜ੍ਹ ਨੂੰ, ਇਹਦੀ ਮੂਲੀ ਟਾਈਪ ਹੁੰਦੀ ਇਹਦੀ ਜੜ੍ਹ, ਅਤੇ ਇਹਨੂੰ ਇਹਦੀ ਅਚਾਰ ਪੈਂਦਾ, ਇਹਦੀ ਸਬਜ਼ੀ ਬਣਦੀ ਆ ਅਤੇ ਬੜਾ ਸਵਾਦੀ ਅਚਾਰ ਪੈਂਦਾ।
ਇਹ ਜਿਵੇਂ ਆਪਾਂ ਦਿਖਾਇਓ ਜੜ। ਹੂੰ
ਤੁਸੀਂ ਮਾਰਕੀਟ 'ਚ ਬੜਾ ਬੜਾ ਮਹਿੰਗਾ ਇਹਦਾ ਅਚਾਰ ਵਿਕਦਾ ਆ, ਜਿਨ੍ਹਾਂ ਨੂੰ ਪਤਾ ਆ, ਜਿੱਦਾਂ ਬੱਕਰੇ ਦਾ ਅਚਾਰ ਪੈਂਦਾ ਆ ਜਾਂ ਹੋਰ ਅੰਬ ਦਾ, ਨਿੰਬੂ ਦਾ, ਇਹਦਾ ਵੀ ਆਪਾਂ ਅਚਾਰ ਪਾ ਸਕਦੇ, ਸਬਜ਼ੀ ਬਣਾ ਸਕਦੇ ਹਾਂ।
ਹੂੰ
ਫਿਰ ਇਹਨੂੰ ਫਲੀਆਂ ਲੱਗਦੀਆਂ, ਫੁੱਲ ਲੱਗਦੇ ਆ ਅਤੇ ਉਹਦਾ ਤੁਸੀਂ ਅਚਾਰ ਪਾ ਸਕਦੇ, ਉਹਦੀ ਸਬਜ਼ੀ ਬਣਾ ਸਕਦੇ, ਪੱਤਿਆਂ ਦੀ ਸਬਜ਼ੀ ਬਣਾ ਸਕਦੇ। ਜੇ ਇਹਨੂੰ ਗੂੰਦ ਲੱਗਦੀ ਆ, ਹਾਂ, ਉਹਦੇ ਪਰੌਂਠੇ ਲਾਹ ਲਾਹ ਖਾਂਦੇ ਆ ਹਫ਼ਤੇ ਦੇ ਵਿੱਚ, ਕਿਉਂਕਿ ਆਪਣੀ ਬੋਡੀ ਨੂੰ ਜਿਹੜੇ ਤੱਤ ਚਾਹੀਦੇ ਹੁੰਦੇ, ਇਹਦੇ 'ਚ ਹਰ ਇੱਕ ਤੱਤ ਹੈਗਾ।
ਪ੍ਰਧਾਨ ਮੰਤਰੀ ਪਰੌਂਠੀਆਂ ਖਾਂਦੇ ਕਹਿੰਦੇ ਇਹਦੀਆਂ।
ਅਤੇ ਜੇ ਤੰਦਰੁਸਤ ਬੰਦਾ ਖਾਂਦਾ, ਕਦੀ ਜ਼ਿੰਦਗੀ 'ਚ ਬਿਮਾਰ ਨਹੀਂ ਹੁੰਦਾ। ਅਤੇ ਜੇ ਤੁਹਾਨੂੰ ਵੀ ਪਤਾ ਕਿ ਵੱਡੇ ਵੱਡੇ ਜਿਹੜੇ ਮੰਤਰੀ, ਐਮ ਐਲ ਏ ਹੁੰਦੇ ਆ, ਮਿਨਿਸਟਰ ਹੁੰਦੇ ਆ, ਉਹਨਾਂ ਨੂੰ ਹਰ ਇੱਕ ਨੂੰ ਉਹਨਾਂ ਦਾ ਪਾਣੀ ਵੀ ਚੈੱਕ ਹੋ ਕੇ ਜਾਂਦਾ, ਉਹਨਾਂ ਦੀਆਂ ਫਲ ਫਰੂਟ ਸਬਜ਼ੀਆਂ ਹਰ ਇੱਕ ਚੀਜ਼ ਉਹਨਾਂ ਦੀ ਚੈੱਕ ਹੋ ਕੇ ਜਾਂਦੀ ਆ। ਅਤੇ ਉਹ ਵੀ ਇਹਦੇ ਬਾਰੇ ਬੋਲਣ ਦੇ ਆ, ਵੱਡੇ ਵੱਡੇ ਡਾਕਟਰ ਇਹਦੇ ਬਾਰੇ ਬੋਲਣ ਦੇ ਆ। ਅਤੇ ਤੁਸੀਂ ਇਹ ਤੋਂ ਬਿਮਾਰੀਆਂ ਤੋਂ ਬਚ ਸਕਦੇ ਜੇ, ਅਤੇ ਹੋਰ ਕੋਈ ਡਾਕਟਰਾਂ ਦਾ ਕੋਈ ਹੱਲ ਨਹੀਂ ਜੇ ਹੈਗਾ।
ਹੂੰ
ਵਿਟਾਮਿਨ ਸੀ ਬਹੁਤ ਜ਼ਿਆਦਾ ਇਹਦੇ ਵਿੱਚ।
ਅੱਛਾ ਬਾਈ, ਇੱਥੇ ਇੱਕ ਗੱਲ ਆਉਂਦੀ ਆ ਕਿ ਅੱਗੇ ਲੋਕ ਕਹਿੰਦੇ ਸੀਗੇ ਕਿ ਆਪਾਂ ਕੁਦਰਤ ਨਾਲ ਜੁੜ ਕੇ ਰਹਿਣਾ, ਹਰੇਕ ਚੀਜ਼ ਆਪਾਂ ਕੁਦਰਤ ਕੋਲੋਂ ਲੈ ਕੇ ਵਰਤਦੇ ਸੀਗੇ। ਅੱਜ ਸਮਾਂ ਆ ਗਿਆ, ਡਾਕਟਰ ਕਹਿੰਦੇ ਡੇਅਰੀ ਪ੍ਰੋਡਕਟ ਨਾ ਵਰਤੋ, ਦੁੱਧ ਨਾ ਵਰਤੋ, ਲੱਸੀ ਨਾ ਵਰਤੋ, ਦਹੀਂ ਨਾ ਖਾਓ, ਦੁੱਧ ਨਾ ਪੀਓ, ਹਰੇਕ ਚੀਜ਼ ਨੂੰ ਨਾ ਕਰਦੇ ਆ, ਕਹਿੰਦੇ ਡੇਅਰੀ ਪ੍ਰੋਡਕਟ ਖਾਣਾ ਹੀ ਨਹੀਂ, ਪਨੀਰ ਨਹੀਂ ਖਾਣਾ। ਤੇ ਦੂਜੇ ਪਾਸੇ ਸਾਨੂੰ ਕਹਿੰਦੇ ਆ ਕਿ ਜਿਹੜੀਆਂ ਟੂਥਪੇਸਟਾਂ ਆਉਂਦੀਆਂ ਨੇ, ਸਾਬਣ ਆਉਂਦੇ, ਉਹਨਾਂ ਵਿੱਚ ਨਿੰਮ ਹੈ, ਉਹਨਾਂ ਵਿੱਚ ਬਬੂਲ ਹੈ, ਔਲੇ ਹੈ। ਪਹਿਲਾਂ ਹਟਾਇਆ ਗਿਆ, ਨਕਾਰਿਆ ਗਿਆ, ਹੁਣ ਫੇਰ ਉਹ ਚੀਜ਼ਾਂ ਪਾ ਪਾ ਕੇ ਦੇਈ ਜਾਂਦੇ ਆ। ਫਿਲਟਰ ਕਹਿੰਦੇ ਸੀ ਲਓ, ਤੇ ਉਹ ਬਰਤਨਾਂ ਦਾ ਪਾਣੀ ਵੀ ਅੱਜ ਫਿਲਟਰਾਂ ਵਿੱਚ ਵੀ ਤਾਂਬਾ ਹੈ। ਜਿਹੜੀਆਂ ਚੀਜ਼ਾਂ ਛੁਡਵਾਈਆਂ 'ਚ ਫੇਰ ਉਹੀ ਚੀਜ਼ਾਂ ਤੇ ਲਾਤੇ।
ਵੇਖੋ, ਉਹਨਾਂ ਨੇ ਆਪਣਾ ਧੰਦਾ ਬਣਾਇਆ ਆ। ਬਿਜ਼ਨਸਮੈਨ ਜਿਹੜੇ ਹੁੰਦੇ ਉਹ ਡਾਕਟਰਾਂ ਨੂੰ ਹਾਇਰ ਕਰਕੇ ਅਗਲੇ ਬੰਨੇ ਪਹਿਲਾਂ ਫਿਲਟਰ ਫਿਲਟਰ ਕਰਦੇ ਰਹੇ, ਅਤੇ ਹੁਣ ਜਦੋਂ ਦੀਆਂ ਬਿਮਾਰੀਆਂ ਆ ਗਈਆਂ ਅਤੇ ਫਿਰ ਹੀ ਉਹਨਾਂ ਦੀਆਂ ਦਵਾਈਆਂ ਵਿਕਣੀਆਂ। ਅਤੇ ਪਹਿਲਾਂ ਲੋਕ ਕੁਦਰਤ ਤੋਂ ਦੂਰ ਹੁੰਦੇ ਗਏ ਅਤੇ ਅੱਜ ਕੁਦਰਤ ਦੇ ਨੇੜੇ ਆਉਣਗੇ ਤਾਂ ਫਿਰ ਹੀ ਬਿਮਾਰੀਆਂ ਤੋਂ ਬਚ ਸਕਦੇ ਆਪਾਂ।
ਹੂੰ
ਅਤੇ ਤੁਸੀਂ ਵੇਖ ਲਓ ਕਿੰਨਾ ਰੌਲਾ ਵਾ, ਰੁੱਖ ਲੋਕ ਵੱਢੀ ਜਾਂਦੇ ਰਹੇ ਅਤੇ ਕਰੋਨਾ ਦੇ ਵਿੱਚ ਕਿੰਨਾ ਰੌਲਾ ਪਿਆ ਕਿ ਆਕਸੀਜਨ ਦੀ ਲੋੜ ਆ, ਆਕਸੀਜਨ ਚਾਹੀਦੀ ਆ।
ਹੂੰ
ਅਤੇ ਕੁਦਰਤ ਨਾਲ ਵੇਖੋ ਜੁੜਨਾ ਹੀ ਪੈਣਾ ਆ।
ਹੂੰ
ਅਤੇ ਉਹ ਪਹਿਲਾਂ ਜਿੱਦਾਂ ਫਿਲਟਰ ਕਹਿੰਦੇ ਲਾ ਲਓ, ਹੁਣ ਕਹਿੰਦੇ ਤਾਂਬੇ ਵਾਲੇ ਫਿਲਟਰ ਲਾਓ, ਅਤੇ ਹੁਣ ਉਹ ਪੁਰਾਣੇ ਲੋਕਾਂ ਨੂੰ ਸੁੱਟ ਦੇਣੇ ਆ ਅਤੇ ਹੁਣ ਕਹਿਣਾ ਕਿ ਆਹ ਤਾਂਬੇ ਵਾਲੇ ਲਾ ਲਓ। ਪਹਿਲਾਂ ਕਹਿੰਦੇ ਆ ਪੇਸਟਾਂ ਵਰਤੋ, ਹੁਣ ਕਹਿੰਦੇ ਆ ਨਿੰਮ ਪੈ ਜਾਂਦੀ ਇਹਦੇ ਵਿੱਚ, ਆਹ ਪੈ ਜਾਂਦੇ ਆ। ਅਤੇ ਤੁਸੀਂ ਕੁਦਰਤ ਨਾਲ ਜੁੜੋਗੇ ਤਾਂ ਫਿਰ ਹੀ ਤੁਸੀਂ ਬਚ ਸਕਦੇ ਜੇ, ਕੋਈ ਦਵਾਈਆਂ ਤੋਂ ਹੱਲ ਨਹੀਂ ਹੈਗਾ। ਆਯੁਰਵੇਦ ਨਾਲ ਜੁੜੋ, ਜੋ ਵੀ ਕੁਦਰਤ ਨੇ ਆਪਾਂ ਨੂੰ ਦਿੱਤਾ ਆ।
ਇਹ ਤੇ ਵੀਰੇ ਜਿਵੇਂ ਅੱਗੇ ਰਿਸ਼ੀ ਮੁਨੀ ਕਹਿੰਦੇ ਸੀਗੇ, ਸਾਰੀਆਂ ਚੀਜ਼ਾਂ ਦੀ ਉਹਨਾਂ ਨੇ ਆਪਾਂ ਨੂੰ ਜਾਣਕਾਰੀ ਦਿੱਤੀ, ਗਿਆਨ ਦਿੱਤਾ, ਤੇ ਅਸੀਂ ਉਹ ਚੀਜ਼ਾਂ ਨੂੰ ਅ, ਉਦੋਂ ਵਰਤਦੇ ਸੀਗੇ। ਕਹਿੰਦੇ ਜਿਹੜੀਆਂ ਚੀਜ਼ਾਂ ਅੱਜ ਸਾਨੂੰ ਅੰਗਰੇਜ਼ ਦੱਸਦੇ ਸੀਗੇ ਕਿੱਦਾਂ ਕਰਨੀਆਂ, ਚਾਹੇ ਉਹ ਸਰਜਰੀਆਂ ਨੇ, ਚਾਹੇ ਉਹ ਟਰਾਂਸਪਲਾਂਟ ਆਪਾਂ ਸਰਜਰੀਆਂ ਦੀ ਗੱਲ ਕਰਦੇ, ਸਾਰਾ ਕੁਝ ਕਹਿੰਦੇ ਪਹਿਲਾਂ ਰਿਸ਼ੀ ਮੁਨੀ ਕਰ ਚੁੱਕੇ, ਦੱਸ ਚੁੱਕੇ ਆ। ਤੇ ਉਦੋਂ ਜੇਕਰ ਇੰਨੀਆਂ ਚੀਜ਼ਾਂ ਦਾ ਆਪਾਂ ਨੂੰ ਪਤਾ ਸੀਗਾ, ਆਪਾਂ ਦੂਰ ਵੀ ਹੋ ਗਏ, ਅੱਜ ਫੇਰ ਪ੍ਰਚਾਰ ਹੋਣ ਲੱਗ ਗਿਆ। ਅ, ਲੱਗਦਾ ਕਿ ਅੱਜ ਦੇ ਸਮੇਂ ਤੇ ਲੋਕਾਂ ਨੂੰ ਹੁਣ ਫੇਰ ਜਾਗਰੂਕ ਹੋਣ ਦੀ ਲੋੜ ਹੈ ਕਿ ਕੁਦਰਤ ਤੋਂ ਦੂਰ ਆਏ ਹਾਂ, ਲੇਕਿਨ ਫੇਰ ਜੁੜਨਾ ਹੀ ਪੈਣਾ, ਕਿਉਂਕਿ ਉਹ ਚੀਜ਼ਾਂ ਕਿਤੇ ਨਾ ਕਿਤੇ ਫਾਇਦੇਮੰਦ ਅੱਜ ਵੀ ਹੈਗੀਆਂ ਨੇ। ਐਲੋਪੈਥੀ ਆਪਾਂ ਬਹੁਤ ਵਰਤਦੇ ਹਾਂ, ਬੀਪੀ ਸ਼ੂਗਰ ਦੀ ਗੋਲੀਆਂ ਨਾਲ ਦਿਨ ਦੀ ਸ਼ੁਰੂਆਤ, ਰਾਤ ਨੂੰ ਸੌਣ ਤੋਂ ਪਹਿਲਾਂ ਵੀ ਗੋਲੀਆਂ ਦਬਾਈ ਜਾਂਦੇ ਨੇ, ਉਹ ਚੀਜ਼ਾਂ ਨੂੰ ਜੜੋਂ ਇਲਾਜ ਨਹੀਂ ਹੈ। ਫਿਰ ਪਤਾ ਲੱਗਦਾ ਜਦੋਂ ਗੋਲੀਆਂ ਖਾ ਲਈਆਂ ਅੱਠ ਦਸ ਸਾਲ, ਉਹਨੇ ਦੂਜਾ ਕੋਈ ਆਰਗਨ ਖਰਾਬ ਕਰਤਾ, ਕਿਡਨੀ ਖਰਾਬ ਕਰਤੀ, ਅ, ਗੁਰਦਾ ਖਰਾਬ ਕਰਤਾ, ਹਾਰਟ ਖਰਾਬ ਕਰਤਾ।
ਇੱਦਾਂ ਹੀ ਹੁੰਦੇ ਆ, ਸਹੀ ਗੱਲ ਆ।
ਹੂੰ।
ਜਦੋਂ ਦੀਆਂ ਦਵਾਈਆਂ ਐਲੋਪੈਥੀ ਵੱਲ ਲੋਕ ਹੋ ਗਏ ਆ, ਉਦੋਂ ਦੇ ਆਪਾਂ ਬਿਮਾਰ ਆ। ਪਹਿਲਾਂ ਕਦੀ ਵੇਖਿਆ ਕਿਸੇ ਨੂੰ ਕੋਈ ਕੈਂਸਰ, ਕਿਸੇ ਨੂੰ ਕੋਈ ਸ਼ੂਗਰ ਤੱਕ ਨਹੀਂ ਹੁੰਦੀ, ਕੋਈ ਬੀ ਪੀ ਦੀ ਨਹੀਂ ਹੁੰਦਾ ਸੀ। ਅਤੇ ਜਦੋਂ ਦਾ ਇਹ ਜ਼ਿਆਦਾ ਐਲੋਪੈਥੀ ਵੱਲ ਲੋਕ ਆ ਗਏ ਆ, ਕੁਦਰਤ ਤੋਂ ਦੂਰ ਜਾਂਦੇ ਗਏ ਆ, ਰੁੱਖ ਵੱਢਣ ਲੱਗੇ ਆ, ਆਕਸੀਜਨ ਨਹੀਂ ਆਪਾਂ ਨੂੰ ਮਿਲਦੀ, ਅਤੇ ਮੁੜ ਕੇ ਸਿਲੰਡਰ ਆਪਾਂ ਲਾਉਂਦੇ ਹਾਂ ਡਾਕਟਰਾਂ ਦੇ ਕੋਲ ਜਾ ਕੇ ਹਸਪਤਾਲ ਦੇ ਵਿੱਚ। ਅਤੇ ਕੁਦਰਤ ਨਾਲ ਵੇਖੋ ਜੁੜੋ, ਕੁਦਰਤ ਤੋਂ ਬਿਨਾਂ ਕੋਈ ਹੱਲ ਨਹੀਂ ਗਾ। ਇੱਥੋਂ ਤੱਕ ਵੀ ਅੰਗਰੇਜ਼ ਵੀ ਆਪਣੇ ਇੰਡੀਆ ਦੀ ਧੁੱਪ ਸੇਕਣ ਆਉਂਦੇ ਆ। ਇਹ ਅੰਗਰੇਜ਼ ਵੇਖੋ ਜਦੋਂ ਵਹਿੰਦੇ ਆ, ਵੀਡੀਓ ਵਹਿੰਦੇ ਆ, ਵਾਇਰਲ ਹੁੰਦੀਆਂ ਆ, ਉਹ ਵੇਖਣ ਆਉਂਦੇ ਆ ਕਿ ਵਾਕਈ ਯਾਰ ਇੰਨੇ ਕਲੋਜ਼ ਹੋਏ ਨੇਚਰ ਦੇ, ਕੁਦਰਤ ਨਾਲ ਬੰਦੇ ਜੁੜੇ ਆ, ਇੱਦਾਂ ਦਾ ਵੇਖੀਏ ਸਹੀ ਵਾਕਿਆ ਕੋਈ ਝੂਠ ਤਾਂ ਨਹੀਂ ਬੋਲਦਾ ਜੋ ਵੀਡੀਓ ਦੇ ਵਿੱਚ ਬੋਲਦਾ, ਵਾਕਿਆ ਇਹਨੇ ਬੂਟੇ ਲਾਏ ਆ, ਆਪਾਂ ਆਪਣੇ ਖੇਤ ਦੇ ਵਿੱਚ ਬੂਟੇ ਲਾਏ ਆ।
ਤੁਹਾਡੇ ਕੋਲ ਵੀ ਕਹਿੰਦੇ ਬੂਟੇ ਲੈਣ ਅੰਗਰੇਜ਼ ਆਏ ਸੀਗੇ?
ਇੱਕ ਤਾਂ ਆਪਾਂ ਨੂੰ ਆਕਸੀਜਨ ਦਿੰਦੇ, ਇੱਕ ਆਪਾਂ ਬਿਮਾਰੀਆਂ ਤੋਂ ਬਚਾਉਂਦੇ ਲੋਕਾਂ ਨੂੰ। ਅਤੇ ਉਹ ਜਿਹੜੇ ਵੇਖ ਲਓ ਕੁਦਰਤ ਨਾਲ ਜੁੜੇ ਆ, ਅੰਗਰੇਜ਼ ਲੋਕ ਕਿੰਨਾ ਜੁੜੇ ਆ, ਕੁਦਰਤ ਨੂੰ ਪਿਆਰ ਕਰਦੇ ਆ, ਅਤੇ ਉਹ ਤੰਦਰੁਸਤ ਵੀ ਆ। ਅੱਸੀ ਅੱਸੀ ਨੱਬੇ ਨੱਬੇ ਸਾਲ ਦੇ ਬੰਦੇ ਚੰਗੇ ਭਲੇ ਤੰਦਰੁਸਤ ਆ।
ਹੂੰ।
ਅਤੇ ਉਹ ਕਹਿੰਦੇ ਹੁੰਦੇ ਨਾ, ਬੰਦਾ ਅਤੇ ਘੋੜਾ ਕਦੀ ਬੁੱਢੇ ਨਹੀਂ ਜਿਹਨੂੰ ਖੁਰਾਕਾਂ ਮਿਲਦੀਆਂ ਰਹਿਣ। ਅੱਜ ਆਪਣੀ ਖੁਰਾਕ ਮਾੜੀ ਹੋ ਚੁੱਕੀ ਆ। ਆਪਾਂ ਕੀ ਖਾਣ ਕੀ ਦੇ ਆ, ਜਿੱਦਾਂ ਤੁਸੀਂ ਗੱਲ ਕੀਤੀ ਕਿ ਆਪਣੇ ਤੋਂ ਦੇਸੀ ਦੁੱਧ, ਦਹੀਂ, ਘਿਓ ਤੋਂ ਦੂਰ ਕਰੀ ਜਾਂਦੇ ਆ।
ਦੁੱਧ ਘਿਓ ਛੁਡਵਾਤਾ,
ਕੈਮੀਕਲ ਵਾਲੇ ਆਪਾਂ ਨੂੰ ਦੁੱਧ ਮਤਲਬ ਕਿ ਕਹਿੰਦੇ ਆ ਕਿ ਆਹ ਦੁੱਧ ਵਰਤ ਲਓ, ਫਲ ਫਰੂਟ ਸਬਜ਼ੀਆਂ ਨੂੰ ਕਿੰਨੀਆਂ ਸਪਰੇਆਂ ਹੁੰਦੀਆਂ, ਅਤੇ ਘਿਓ ਕਹਿੰਦੇ ਨਾ ਵਰਤੋ, ਰਿਫਾਇੰਡ ਵਰਤੋ।
ਸਾਰਾ ਪੈਕਟ ਹੀ ਸਮਾਨ।
ਅਤੇ ਪੁਰਾਣੇ ਬਜ਼ੁਰਗ ਕਦੀ ਵੇਖੇ ਸੀ ਉਹ ਘਿਓ ਖਾਂਦੇ ਹੁੰਦੇ ਸੀ, ਉਹ ਦੁੱਧ ਪੀਂਦੇ ਹੁੰਦੇ ਸੀ ਘਰ ਦਾ, ਕਦੀ ਉਹਨਾਂ ਪੈਕਟਾਂ ਵਾਲਾ ਦੁੱਧ ਪੀਤਾ, ਉਹ ਬਿਮਾਰ ਹੀ ਨਹੀਂ ਹੁੰਦੇ ਸੀ। ਅਤੇ ਅੱਜ ਦੀ ਉਮਰ ਵੇਖ ਲਓ, ਤੀਹਾਂ ਤੀਹਾਂ ਪੈਂਤੀਆਂ ਪੈਂਤੀਆਂ ਸਾਲਾਂ ਨੂੰ, ਪੰਜਾਂ ਪੰਜਾਂ ਦਸਾਂ ਦਸਾਂ ਸਾਲਾਂ ਨੂੰ ਸ਼ੂਗਰ ਹੋਣ ਲੱਗ ਪਈ ਆ, ਕੈਂਸਰ ਹੋਣ ਲੱਗ ਪਈ ਆ।
ਹੂੰ।
ਅਤੇ ਕੁਦਰਤ ਤੋਂ ਦੂਰ ਨਾ ਜਾਓ, ਕੁਦਰਤ ਤੋਂ ਦੂਰ ਜਾਓਗੇ ਤਾਂ ਤੁਹਾਡੀਆਂ ਬਿਮਾਰੀਆਂ ਹੀ ਆ ਵਧਣੀਆਂ ਆ, ਘਟਣੀਆਂ ਨਹੀਂ ਗੀਆਂ।
ਇਹ ਭਾਜੀ ਅ, ਮਿਲਦਾ ਕਿੱਦਾਂ ਹੈ ਬੂਟਾ, ਅ, ਕਿੱਦਾਂ ਖਰੀਦਿਆ ਜਾ ਸਕਦਾ ਹੈ? ਵਰਤਣਾ ਤੁਸੀਂ ਦੱਸ ਦਿੱਤਾ, ਇਹਦਾ ਪਾਊਡਰ ਵੀ ਬਣਦਾ ਕਹਿੰਦੇ, ਉਹ ਵੀ ਬੜਾ ਮਹਿੰਗਾ ਵਿਕਦਾ ਹੈ। ਤੇ ਇਹ ਲੇਕਿਨ ਇਹਨੂੰ ਵਰਤਣਾ ਕਿੱਦਾਂ, ਇਹਦਾ ਨੁਕਸਾਨ ਕੀ ਹੈ ਤੇ ਕਿੱਥੋਂ ਮਿਲਦਾ?
ਇਹ ਵੇਖੋ ਤੁਹਾਨੂੰ ਆਮ ਹੀ ਨਰਸਰੀਆਂ ਤੋਂ ਮਿਲ ਜਾਣਾ, ਸਰਕਾਰੀ ਨਰਸਰੀ ਤੋਂ। ਪ੍ਰਾਈਵੇਟ ਨਰਸਰੀਆਂ ਤੁਹਾਨੂੰ ਬੜਾ ਬੜਾ ਮਹਿੰਗਾ ਮਿਲਦਾ, ਚਾਰ ਚਾਰ ਸੌ ਪੰਜ ਪੰਜ ਸੌ ਰੁਪਈਏ ਦਾ ਬੂਟਾ ਮਿਲਦਾ ਆ। ਅਤੇ ਜਿਹੜਾ ਇਹਦਾ ਪਾਊਡਰ ਆ, ਤੁਸੀਂ ਗੂਗਲ 'ਤੇ ਸਰਚ ਕਰਿਓ, ਯੂਟਿਊਬ 'ਤੇ ਵੀਡੀਓ ਵੇਖਿਓ, ਫਲਿੱਪਕਾਰਟ, ਐਮਾਜ਼ੋਨ, ਵੱਡੀਆਂ ਵੱਡੀਆਂ ਕੰਪਨੀਆਂ 'ਤੇ ਵੀ ਤੁਹਾਨੂੰ ਮਿਲੂਗਾ। ਉਹ ਬੜਾ ਬੜਾ ਮਹਿੰਗਾ ਆ, ਪਰ ਤੁਸੀਂ ਆਪ ਵੀ ਇਹਦਾ ਤਿਆਰ ਕਰ ਸਕਦੇ ਜੇ। ਇਹਦੇ ਬੂਟੇ ਜਿਹੜੇ ਸੜਕਾਂ 'ਤੇ, ਨਹਿਰਾਂ 'ਤੇ, ਕੰਢਿਆਂ 'ਤੇ ਬੜੇ ਲੱਗੇ, ਆਪਣੇ ਘਰ 'ਚ ਗਮਲੇ 'ਚ ਲਾ ਲਓ, ਇਹਨੂੰ ਤਿਆਰ ਕਰ ਲਓ।
ਅਤੇ ਇਹਨੂੰ ਛਾਵੇਂ ਤੋੜਨਾ ਅਤੇ ਛਾਵੇਂ ਹੀ ਸੁਕਾਉਣਾ ਆ। ਇਹਨੂੰ ਜਦੋਂ ਤੁਸੀਂ ਛਾਵੇਂ ਤੋੜੋਗੇ ਤੇ ਜੇ ਧੁੱਪ ਲੱਗਦੀ ਤਾਂ ਨਿਊਟ੍ਰੀਸ਼ਨ ਵੈਲਿਊ ਖਤਮ ਹੋ ਜਾਣੀ ਆ, ਇਹਦੇ ਤੱਤ ਮਰ ਜਾਂਦੇ ਆ।
ਹੂੰ
ਅਤੇ ਤੁਸੀਂ ਆਪ ਵੀ ਇਹਦਾ ਪਾਊਡਰ ਬਣਾ ਕੇ ਵਰਤ ਸਕਦੇ ਜੇ। ਬਾਕੀ ਦਾ ਫਲੀਆਂ ਦਾ ਅਚਾਰ ਪਾ ਲਓ, ਇਹਨੂੰ ਫਲੀਆਂ ਦੀ ਸਬਜ਼ੀ ਬਣਾ ਕੇ ਖਾਂਦੇ ਰਹੋ। ਇਹਦਾ ਜੇ ਦੂਰ ਕਿਤੇ ਤੁਸੀਂ ਖਾਣਾ, ਮੰਨ ਲਓ ਛੇ ਮਹੀਨੇ ਵਰਤਣਾ ਤਾਂ ਅਚਾਰ ਪਾ ਲਓ, ਉਹਦੀ ਵੀ ਤੁਹਾਨੂੰ ਬਿਮਾਰੀਆਂ ਤੋਂ ਬਚਾਊਗਾ।
ਹੂੰ
ਜੇ ਤੰਦਰੁਸਤ ਬੰਦਾ ਖਾਊਗਾ, ਕਦੀ ਜ਼ਿੰਦਗੀ 'ਚ ਬਿਮਾਰ ਨਹੀਂ, ਇੰਨੇ ਗੁਣ ਕੁਦਰਤ ਨੇ ਦਿੱਤੇ ਆਪਾਂ ਨੂੰ।
ਕੁਦਰਤ ਨੇ ਸਭ ਕੁਝ ਦਿੱਤਾ। ਇੱਕ ਜਾਂਦੇ ਜਾਂਦੇ ਆਪਾਂ ਗੱਲ ਕਰਨੀ ਸੀਗੀ ਕਿ ਅ, ਪਹਿਲਾਂ ਨਾ ਕਹਿੰਦੇ ਮੁਗਲ ਰਾਜੇ ਹੁੰਦੇ ਸੀਗੇ ਤੇ ਉਹ ਰਾਜੇ ਦੇ ਕੋਹੜ ਨਿਕਲ ਆਇਆ ਤੇ ਕਹਿੰਦੇ ਇਲਾਜ ਕਰਵਾ ਲਓ ਰਿਸ਼ੀ ਮੁਨੀਆਂ ਕੋਲੋਂ, ਕਹਿੰਦੇ ਮੈਂ ਨਹੀਂ ਕਰਵਾਉਣਾ, ਨਫ਼ਰਤ ਕਰਦੇ ਸੀਗੇ।
ਹਾਂ,
ਤੇ ਕਹਿੰਦੇ ਫਿਰ ਪ੍ਰਜਾ ਨੂੰ ਟੈਨਸ਼ਨ ਹੋਈ ਕਿ ਰਾਜਾ ਤੇ ਮਰ ਜਾਏਗਾ। ਉਹਨਾਂ ਨੇ ਗੱਲ ਕੀਤੀ ਜਦੋਂ ਵੇਦ ਦੇ ਨਾਲ, ਕਹਿੰਦੇ ਕਿ ਰੋਜ਼ ਨਾ ਜਦੋਂ ਬਾਦਸ਼ਾਹ ਜੀ ਕੁਰਾਨ ਪੜ੍ਹਦੇ ਆ ਤੇ ਉਸਦੇ ਪੰਨੇ ਜਦੋਂ ਪਲਟਦੇ, ਉਸਦੇ ਵਿੱਚ ਨਾ ਇੱਕ ਜੜੀ ਬੂਟੀ ਤੁਹਾਨੂੰ ਦਿੰਦਾ, ਉਹ ਲਾ ਦਿਓ। ਜਦੋਂ ਆਯੁਰਵੇਦ ਵਾਲੇ ਰਿਸ਼ੀ ਮੁਨੀਆਂ ਨੇ ਦਿੱਤੀ ਤੇ ਜਦੋਂ ਰੋਜ਼ ਪੰਨੇ ਪੜ੍ਹਦੇ ਸੀਗੇ ਕੁਰਾਨ ਦੇ, ਉਸਦੀ ਖੁਸ਼ਬੂ ਨਾਲ ਹੀ ਕੋਹੜ ਵਰਗੀ ਬਿਮਾਰੀ ਠੀਕ ਹੋ ਗਈ। ਲੱਗਦਾ ਕਿ ਹੁਣ ਫੇਰ ਤੋਂ ਲੋਕਾਂ ਨੂੰ ਕੁਦਰਤ ਨਾਲ ਜੁੜ ਕੇ ਇਹਨਾਂ ਚੀਜ਼ਾਂ ਦੀ ਹੁਣ ਅ, ਦੁਬਾਰਾ ਤੋਂ ਜਿਹੜੀ ਵਰਤੋਂ ਕਰਨੀ ਸ਼ੁਰੂ ਕਰ ਦੇਣੀ ਚਾਹੀਦੀ ਹੈ, ਤੇ ਜੇਕਰ ਇਹ ਚੀਜ਼ਾਂ ਦੇ ਨਾਲ ਆਪਾਂ ਜੁੜਦੇ ਹਾਂ, ਇਹਦੇ ਬਾਰੇ ਜਾਣਕਾਰੀ ਲੈਂਦੇ ਹਾਂ, ਤੇ ਫਿਰ ਆਪਾਂ ਇੱਕ ਵਾਰ ਤੰਦਰੁਸਤੀ ਵੱਲ ਵੱਧ ਜਾਂਗੇ।
ਸਹੀ ਗੱਲ ਹੈ। ਵੇਖੋ, ਆਪਾਂ ਨੂੰ ਆਕਸੀਜਨ ਵੀ ਚਾਹੀਦੀ ਆ। ਅੱਜ ਜੇ ਆਪਾਂ ਰੁੱਖ ਵੱਢਣ ਦਏ ਆ ਤੇ ਬਿਮਾਰ ਵੀ ਆਪਾਂ ਆ। ਅਤੇ ਕਹਿਣ ਦਾ ਮਤਲਬ ਕਿ ਆਕਸੀਜਨ ਵੀ ਬੜੀ ਜ਼ਰੂਰੀ ਆ। ਹੁਣ ਵੇਖੋ, ਮੈਂ ਹਿੰਦੂ ਹਿੰਦੂ ਫੈਮਿਲੀ ਨੂੰ ਬਿਲੋਂਗ ਕਰਦਾ ਹਾਂ ਅਤੇ ਘਰ ਦੇ ਵਿੱਚ ਹਿੰਦੂ ਲੋਕ ਹਰ ਇੱਕ ਘਰ ਦੇ ਵਿੱਚ ਤੁਲਸੀ ਲਾਈ ਹੁੰਦੀ ਸੀ। ਤੁਲਸੀ ਕਹਿੰਦੇ ਆਪਣੇ ਆਪਣੀ ਜਿਹੜੀ ਹਵਾ ਉਹਨੂੰ ਸ਼ੁੱਧ ਕਰਕੇ ਅੰਦਰ ਭੇਜਦੀ ਸੀ।
ਹੂੰ
ਬਾਹਰ ਬੂਹਿਆਂ ਦੇ ਵਿੱਚ ਲੱਗੀ ਹੁੰਦੀ ਸੀ, ਗਮਲਿਆਂ ਦੇ ਵਿੱਚ ਲਾਈ ਹੁੰਦੀ ਸੀ। ਤੁਹਾਡੀ ਗੱਲ ਸੱਚੀ ਆ, ਕੁਦਰਤ ਨੇ ਆਪਾਂ ਨੂੰ ਬੜਾ ਕੁਝ ਦਿੱਤਾ। ਇੱਕ ਘਾਹ ਵੀ ਦਿੱਤਾ ਨਾ, ਕੋਈ ਜੜੀ ਬੂਟੀ ਦਿੱਤੀ, ਉਹ ਵੀ ਆਪਣੇ ਫਾਇਦੇ ਲਈ ਆ।
ਹੂੰ
ਉਹਦੀ ਸਮੈਲ ਦੇ ਨਾਲ ਹੀ ਆਪਾਂ ਤੇ ਅੱਜ ਆਪਾਂ ਮੁੜ ਕੇ ਮਹਿੰਗੇ ਮਹਿੰਗੇ ਪ੍ਰੋਡਕਟ ਲੈਂਦੇ ਆਪਾਂ ਕਿ ਇਹਦੇ 'ਚ ਗੁਲਾਬ ਜਲ ਆ, ਅਤੇ ਉਹ ਗੁਲਾਬ ਆਪਾਂ ਘਰੇ ਲਾਉਂਦੇ ਹੀ ਨਹੀਂ ਆ। ਅਤੇ ਗੱਲ ਤੁਹਾਡੀ ਸੱਚੀ ਆ, ਜੋ ਕੁਦਰਤ ਨੇ ਆਪਾਂ ਨੂੰ ਦਿੱਤਾ ਆਪਣੇ ਫਾਇਦੇ ਲਈ ਆ। ਆਪਾਂ ਨੂੰ ਹਵਾ, ਪਾਣੀ ਜੋ ਵੀ ਆ ਕੁਦਰਤ ਦਿੱਤਾ, ਇਹਦੀ ਤੁਸੀਂ ਸਾਂਭ ਸੰਭਾਲ ਕਰੋ ਅਤੇ ਤਾਂ ਹੀ ਬਚੋਗੇ, ਨਹੀਂ ਤਾਂ ਤੁਹਾਡਾ ਕੋਈ ਹੱਲ ਨਹੀਂ ਹੈਗਾ।
ਇਹ ਪੌਦਾ ਅ, ਲੈਣਾ ਕਿੱਦਾਂ ਤੁਹਾਡੇ ਕੋਲੋਂ? ਜੇਕਰ ਕਿਸੇ ਨੇ ਅ, ਮਤਲਬ ਇਸ ਦੇ ਬਾਰੇ ਜਾਣਕਾਰੀ ਲੈਣੀ ਹੋਵੇ, ਪਤਾ ਕਰਨਾ ਹੋਵੇ, ਕਿੱਦਾਂ ਸਭ ਕੁਝ ਪਤਾ ਲੱਗੇਗਾ?
ਮੇਰਾ ਪਿੰਡ ਹੈਗਾ ਚੀਮਾ ਕਲਾਂ, ਤਹਿਸੀਲ ਅਤੇ ਜ਼ਿਲ੍ਹਾ ਤਰਨਤਾਰਨ ਸਾਹਿਬ, ਨੇੜੇ ਬੀੜ ਬਾਬਾ ਬੁੱਢਾ ਸਾਹਿਬ ਗੁਰਦੁਆਰਾ, ਜਿੱਥੇ ਪੁੱਤਰਾਂ ਦਾਨੀ ਹੁੰਦਾ ਵਾਰਾ, ਅੰਮ੍ਰਿਤਸਰ ਤੋਂ ਪੈਂਤੀ ਕਿਲੋਮੀਟਰ ਆ। ਮੇਰਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਇੱਕ ਸੌ ਤਰਤਾਲੀ ਅਠਵੰਜਾ ਇੱਕ ਸੌ ਬਹੱਤਰ, ਅਠਾਨਵੇਂ ਇੱਕ ਤਰਤਾਲੀ ਅਠਵੰਜਾ ਇੱਕ ਸੌ ਬਹੱਤਰ।
ਕੀਮਤ ਕਿੰਨੀ ਕੁ ਹੈ ਬੂਟੇ ਬੂਟੇ ਦੀ?
ਕੀਮਤ ਕੋਈ ਨਹੀਂ ਆ, ਜੇ ਤੁਸੀਂ ਸਰਕਾਰੀ ਨਰਸਰੀ 'ਚ ਜਾਓਗੇ ਤੁਹਾਨੂੰ ਫਰੀ ਵੀ ਮਿਲ ਜੂਗਾ।
ਹੂੰ
ਜੇ ਤੁਸੀਂ ਮੇਰੇ ਕੋਲੋਂ ਲੈਣਾ ਤਾਂ ਆਪਾਂ ਵੀ ਕੋਈ ਪੈਸਾ ਨਹੀਂ ਲੈਂਦੇ, ਜੋ ਆਪਣੀ ਖੁਸ਼ੀ ਨਾਲ ਦੇ ਜੂਗਾ ਦੇ ਜੂਗਾ। ਜੇ ਕਿਸੇ ਨੇ ਕੋਰੀਅਰ ਕਰਾਉਣਾ ਤਾਂ ਕੋਰੀਅਰ ਦੇ ਚਾਰਜ ਜਿਹੜੇ ਥੋੜ੍ਹੇ ਬਹੁਤੇ ਹੋਣਗੇ ਉਹ ਦੇ ਦਿਓ, ਬਾਕੀ ਕੋਈ ਪੈਸਾ ਨਹੀਂ ਇਹਦਾ, ਆਪਾਂ ਉੱਦਾਂ ਵੀ ਦੇ ਦਿੰਦੇ ਹਾਂ। ਜੇ ਇੱਥੇ ਆਣ ਕੇ ਖੜਨਾ, ਜਿੱਦਾਂ ਮਰਜ਼ੀ ਲੈ ਜਿਓ। ਅਤੇ ਕੋਈ ਵੀ ਚੀਜ਼ ਤੁਹਾਨੂੰ ਇਹਦਾ ਪਾਊਡਰ, ਇਹ ਇਹਦੀ ਗੂੰਦ, ਫਲੀਆਂ, ਫੁੱਲ, ਜੋ ਵੀ ਚੀਜ਼ ਚਾਹੀਦੀ ਹਰ ਇੱਕ ਚੀਜ਼ ਅਵੇਲੇਬਲ ਕਰ ਦਾਂਗੇ ਜੇ ਤੁਹਾਨੂੰ ਨਾ ਮਿਲੂਗੀ।
ਹੂੰ
ਅਤੇ ਜੇ ਤੁਹਾਡੇ ਲੋਕਲ ਮਿਲਦੀ ਹੈ ਤਾਂ ਇਹਨੂੰ ਉੱਥੋਂ ਤੁਸੀਂ ਵਰਤ ਸਕਦੇ ਜੇ।
ਧੰਨਵਾਦ ਵੀਰੇ, ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਇਹ ਉਹ ਬੂਟੇ ਨੇ ਜਿਨ੍ਹਾਂ ਦੀ ਵਰਤੋਂ ਕਰਕੇ ਅਸੀਂ ਆਪਣੀ ਫੇਰ ਇੱਕ ਵਾਰ ਜ਼ਿੰਦਗੀ ਨੂੰ ਖੁਸ਼ਹਾਲ ਕਰ ਸਕਦੇ ਹਾਂ, ਤੰਦਰੁਸਤੀ ਵੱਲ ਵੱਧ ਸਕਦੇ ਹਾਂ, ਕਿਉਂਕਿ ਪਹਿਲਾਂ ਆਪਾਂ ਕੁਦਰਤ ਦੇ ਨਾਲ ਜੁੜੇ ਸੀਗੇ, ਹਰੇਕ ਚੀਜ਼ ਆਪਾਂ ਕੁਦਰਤ ਕੋਲੋਂ ਲੈ ਕੇ ਜਦੋਂ ਵਰਤਦੇ ਸੀਗੇ ਤੇ ਉਸ ਦੇ ਫਾਇਦਿਆਂ ਦਾ ਆਨੰਦ ਮਾਣਦੇ ਸੀਗੇ, ਬਿਮਾਰੀਆਂ ਕਈ ਕਈ ਦੂਰ ਹੁੰਦੀਆਂ ਸੀਗੀਆਂ। ਲੇਕਿਨ ਫਿਰ ਇੱਕ ਸਮਾਂ ਆਇਆ ਸੀ ਦਵਾਈਆਂ ਦੇ ਆਦੀ ਹੋ ਗਏ, ਅਸੀਂ ਉਹ ਚੀਜ਼ਾਂ ਵਰਤਣੀਆਂ ਸ਼ੁਰੂ ਕਰ ਦਿੱਤੀਆਂ ਜਿਹੜੀਆਂ ਕਿਤੇ ਨਾ ਕਿਤੇ ਅੱਜ ਵੀ ਸਾਨੂੰ ਨੁਕਸਾਨ ਦੇ ਰਹੀਆਂ ਨੇ। ਲੇਕਿਨ ਸਮਝਣ ਦੀ ਲੋੜ ਹੈ ਚਾਹੇ ਅਸੀਂ ਅੱਜ ਏਸੀ ਵਰਤਦੇ ਹਾਂ, ਚਾਹੇ ਅਸੀਂ ਅੱਜ ਕੋਈ ਖਾਣ ਵਾਲੀਆਂ ਚੀਜ਼ਾਂ ਪੈਕਟ ਹੀ ਵਰਤਦੇ ਹਾਂ, ਦਵਾਈਆਂ ਵਰਤਦੇ ਹਾਂ, ਕਿਤੇ ਨਾ ਕਿਤੇ ਸਾਈਡ ਇਫੈਕਟ ਜ਼ਰੂਰ ਨੇ, ਲੇਕਿਨ ਕੁਦਰਤ ਦਾ ਕੋਈ ਸਾਈਡ ਇਫੈਕਟ ਨਹੀਂ ਹੈ, ਇਸ ਦੇ ਫਾਇਦੇ ਫਾਇਦੇ ਨੇ। ਜ਼ਰੂਰ ਇਹਨਾਂ ਚੀਜ਼ਾਂ ਨੂੰ ਵਰਤਿਆ ਜਾਵੇ ਤੇ ਫਿਰ ਇੱਕ ਤੋਂ ਬਾਅਦ ਜਿਹੜੀ ਕੁਦਰਤ ਨਾਲ ਆਪਾਂ ਜੁੜੀਏ ਤੇ ਆਪਣੀ ਜਿਹੜੀ ਤੰਦਰੁਸਤੀ ਵੱਲ ਅੱਗੇ ਵਧੀਏ। ਸੋ ਹੋਰ ਜਿਹੜੀਆਂ ਅਜਿਹੀਆਂ ਕਹਾਣੀਆਂ ਤੁਹਾਡੇ ਤੱਕ ਜ਼ਰੂਰ ਰੂਬਰੂ ਕਰਦੇ ਰਵਾਂਗੇ। ਤੁਸੀਂ ਦੇਖਦੇ ਰਹੋ the city headlines. ਮੈਂ ਹਾਂ ਦਾਨਿਸ਼ ਗੁਪਤਾ, ਤਰਨ ਤਾਰਨ।